ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪ੍ਰੋਗਰਾਮ ਦੇ ਵਿੱਚ ਸੁਰਖੀਆਂ ਦੇ ਉੱਤੇ ਨਜ਼ਰ ਮਾਰੀ ਜਾਣੀ ਹੈ ਤੇ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਮੇਰੇ ਸਹਿਯੋਗੀ ਵਿਵੇਕ ਕੁਮਾਰ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ। ਵਿਵੇਕ ਜੀ, ਅਹਿਮ ਖਬਰ ਹੈ, ਵਿਧਾਨ ਸਭਾ ਤੋਂ ਆਈ ਹੈ।
ਜੀ,
ਸੈਸ਼ਨ ਦੇ ਦਰਮਿਆਨ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਦੇ ਕਈ ਵੱਡੇ ਚਿਹਰਿਆਂ ਨੂੰ ਬਾਹਰ ਕੱਢ ਦਿੱਤਾ ਗਿਆ। ਕੀ ਹੈ ਪੂਰਾ ਮਾਮਲਾ?
ਪਹਿਲੀ ਗੱਲ ਤਾਂ ਉਹਨੂੰ ਸੈਸ਼ਨ ਕਹਿਣਾ ਬੰਦ ਕਰੋ ਜੋ 1 ਤਰੀਕ ਤੋਂ ਲੈ ਕੇ ਅੱਜ ਤੱਕ ਵਤੀਰਾ ਚੱਲ ਰਿਹਾ ਹੈ।
ਜੀ। ਹੋਰ ਕੀ ਕਹਿ ਸਕਦੇ ਹਾਂ ਫਿਰ?
ਤੁਹਾਨੂੰ ਕਿਸੇ ਪਾਸਿਓਂ ਲੱਗਦਾ ਕਿ ਆਪਾਂ ਵਿਧਾਨ ਸਭਾ ਦੇਖ ਰਹੇ ਹਾਂ?
ਹਾਂਜੀ,
ਮੈਨੂੰ ਤਾਂ ਇੱਕ ਤਰੀਕੇ ਦਾ BiggBoss ਲੱਗ ਰਿਹਾ ਜੀ।
ਹਾਂ, ਇਹ ਤੇ ਹੈ ਬਿਲਕੁਲ।
ਜੇਕਰ ਸਾਡੇ ਦਰਸ਼ਕਾਂ ਨੇ BiggBoss ਦੇਖਿਆ ਹੋਵੇ ਤਾਂ ਬਹੁਤ ਵਾਰ ਐਂ ਹੁੰਦਾ ਕਿ ਹਾਂ, ਇੱਧਰੋਂ ਇੱਕ ਸਵਾਲ ਆਇਆ, ਇੱਧਰੋਂ ਇੱਕ ਜਵਾਬ ਆਇਆ, 2 ਮਿੰਟ ਤਾਂ ਵਧੀਆ ਚੱਲ ਪਿਆ, ਉਸ ਤੋਂ ਬਾਅਦ ਕੋਈ ਤੀਸਰਾ ਉੱਠਿਆ, ਵਿੱਚ ਕੁਝ ਬੋਲਤਾ, ਦੇ ਤੜਾਕ ਦੇ ਤੜਾਕ ਦੇ ਤੜਾਕ।
ਹੂੰ ਹਾਂ,
ਸੋ ਅੱਜ ਉਹੀ ਚੀਜ਼ ਦੇਖਣ ਨੂੰ ਮਿਲੀ।
ਬਿਲਕੁਲ ਜੀ।
ਜਿੰਦਾ ਚਾਬੀ ਤੋਂ ਸ਼ੁਰੂ ਹੋਈ ਚੀਜ਼ ਉਹ ਅੱਜ ਤੱਕ ਕੰਟੀਨਿਊ ਹੈ।
ਹੂੰ, ਬਿਲਕੁਲ।
ਇਹ ਕਿਉਂ ਕੰਟੀਨਿਊ ਹੈ ਤਾਂ ਸਾਨੂੰ ਵੀ ਨਹੀਂ ਪਤਾ ਲੱਗ ਰਿਹਾ।
ਹੂੰ
ਸੋ ਪਹਿਲੇ ਦਿਨ ਦੀ ਕਾਰਵਾਈ ਤੇ ਆ ਜਾਂਦੇ ਹਾਂ ਕਿ ਪਹਿਲੇ ਤੇ ਇੱਕ ਨੂੰ ਮੈਂ ਵੀ ਉੱਥੇ ਹੀ ਸੀਗਾ।
ਜੀ।
ਸੋ ਉੱਥੋਂ ਸਭ ਤੋਂ ਪਹਿਲਾਂ ਜਿਹੜੇ ਆਗੂ ਵਿਧਾਨ ਸਭਾ ਪਹੁੰਚੇ ਉਹ ਸੀ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਸਮੇਂ ਦੇ ਪੰਚੁਅਲ ਨੇ।
ਹੂੰ, ਬਿਲਕੁਲ
10 ਵਜੇ ਸੈਸ਼ਨ ਸੀਗਾ, ਸੋ ਉਸ ਤੋਂ ਪਹਿਲਾਂ ਹੀ ਜਿਹੜਾ ਨੇ 9:15 ਵਜੇ ਦੇ ਕਰੀਬ ਉਹ ਉੱਥੇ ਪਹੁੰਚ ਗਏ।
ਜੀ।
ਉਹਨਾਂ ਨੇ ਕਿਹਾ ਕਿ ਚਲੋ ਮੀਡੀਆ ਅਦਾਰੇ ਉਹਨਾਂ ਨੂੰ ਘੇਰ ਕੇ ਖੜ੍ਹ ਗਏ। ਉਹ ਕਹਿੰਦੇ ਵੀ ਮੈਨੂੰ 5-7 ਮਿੰਟ ਦਿਓ, ਵੀ ਮੈਂ ਤਾਂ ਇੱਥੇ ਚਲੋ ਪਹਿਲਾਂ ਆ ਗਿਆ, ਪਰ ਮੈਨੂੰ ਸੈਟਲ ਡਾਊਨ ਹੋਣ ਦਿਓ, ਮੇਰੇ ਕੁਝ ਕਾਗਜ਼ ਨੇ, ਉਹ ਮੈਂ ਅੰਦਰ ਭੇਜਣੇ ਨੇ, ਅੰਦਰੋਂ ਬਾਹਰ ਆਣੇ ਨੇ, ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਉਲਝਿਆ ਹੋਇਆ, ਮੈਨੂੰ ਉਹ ਕਰ ਲੈਣ ਦਿਓ।
ਹੂੰ ਹੂੰ
ਚਲੋ 5-7 ਮਿੰਟ ਉਹਦੇ ਵਿੱਚ ਲਾ ਕੇ ਉਸ ਤੋਂ ਬਾਅਦ ਉਹਨਾਂ ਨੇ ਗੱਲਬਾਤ ਸ਼ੁਰੂ ਕੀਤੀ ਮੀਡੀਆ ਅਦਾਰਿਆਂ ਦੇ ਨਾਲ।
ਜੀ। ਹੂੰ
ਸੋ ਉਹਨਾਂ ਨੇ ਉਸੇ ਦਿਨ ਕਲੀਅਰ ਕਰਤਾ ਕਿ ਅਸੀਂ ਤਾਂ ਕਿਸਾਨਾਂ ਦਾ ਮੁੱਦਾ ਜਿਹੜਾ ਆ ਉਹ ਗੱਜ ਵੱਜ ਕੇ ਚੱਕਾਂਗੇ। ਤੇ ਫਿਰ ਜਦੋਂ ਮੀਡੀਆ ਅਦਾਰਿਆਂ ਨੇ ਪੁੱਛਿਆ ਵੀ ਕਿ ਅੱਜ ਤਾਂ ਇੱਦਾਂ ਦਾ ਕੁਝ ਹੈ ਨਹੀਂ ਸੈਸ਼ਨ ਦੇ ਵਿੱਚ ਹੰਗਾਮੇ ਵਾਲਾ, ਕਿਉਂਕਿ ਅੱਜ ਤਾਂ ਗਵਰਨਰ ਦਾ ਐਡਰੈਸ ਹੈ, ਉਸ ਤੋਂ ਬਾਅਦ ਵਿਛੜੀਆਂ ਰੂਹਾਂ ਨੂੰ ਜਿਹੜਾ ਸ਼ਰਧਾਂਜਲੀ ਦੇ ਕੇ ਸੈਸ਼ਨ ਖਤਮ ਹੈ, ਉਸ ਤੋਂ ਬਾਅਦ ਤਾਂ ਫਿਰ 4 ਤਰੀਕ 3 ਤਰੀਕ ਨੂੰ ਜਿਹੜੀ ਹੈ ਕਾਰਵਾਈ ਹੋਏਗੀ।
ਹੂੰ ਹਾਂ, ਸੈਟਰਡੇ ਸੰਡੇ ਆ ਗਿਆ ਸੀ।
ਹਾਂ, ਸੈਚਰਡੇ ਸੰਡੇ ਆ ਗਿਆ 2 ਤੇ 3 ਦਾ। ਤੇ ਕਹਿੰਦੇ 4 ਤਰੀਕ ਨੂੰ ਜਿਹੜਾ ਆ ਫਿਰ ਉਹ ਗਵਰਨਰ ਦੇ ਭਾਸ਼ਣ ਦੇ ਉੱਤੇ ਬਹਿਸ ਹੋਏਗੀ, ਫਿਰ ਉਸ ਦਿਨ ਕੁਝ ਹੋਏਗਾ ਨਾ ਖੜਕਾ ਦੜਕਾ। ਕਹਿੰਦੇ ਨਹੀਂ ਨਹੀਂ, ਵੀ ਪੰਜਾਬੀ ਹੁੰਦੇ ਆ, ਫਿਰ ਖੜਕਾ ਦੜਕਾ ਤਾਂ ਕਹਿੰਦੇ ਥੋੜ੍ਹਾ ਜਿਹਾ ਕਰਕੇ ਹੀ ਜਾਵਾਂਗੇ।
ਹੂੰ ਜੀ।
ਸੋ ਕਿਤੇ ਨਾ ਕਿਤੇ ਮਨ ਤਾਂ ਬਣਿਆ ਹੀ ਸੀਗਾ ਕਿ ਅਸੀਂ ਜਿਹੜਾ ਭਾਸ਼ਣ ਉਹ ਨਹੀਂ ਚੱਲਣ ਦੇਵਾਂਗੇ, ਹਨਾ।
ਹਾਂ, ਪ੍ਰੀ ਪਲਾਨ ਸੀ।
ਤੇ ਉਸ ਤੋਂ ਬਾਅਦ ਜਦੋਂ ਭਾਸ਼ਣ ਸ਼ੁਰੂ ਹੋਇਆ, ਉਹ ਦੇਖਣ ਨੂੰ ਵੀ ਇਹੀ ਮਿਲਿਆ ਕਿ ਪਹਿਲਾਂ ਜਿਹੜਾ ਨੇ ਸਪੀਕਰ ਸਾਹਿਬ ਆਉਂਦੇ ਨੇ, ਫਿਰ ਗਵਰਨਰ ਸਾਹਿਬ ਆਉਂਦੇ ਨੇ, ਫਿਰ ਗਵਰਨਰ ਸਾਹਿਬ ਉੱਥੇ ਤੱਕ ਜਾਂਦੇ ਨੇ, ਭਾਸ਼ਣ ਦੇਣਾ ਸ਼ੁਰੂ ਕਰਦੇ ਨੇ। ਉਸ ਤੋਂ ਬਾਅਦ ਲਗਾਤਾਰ ਮੁਰਦਾਬਾਦ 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 ਦੇ ਨਾਅਰੇ ਲੱਗ ਰਹੇ ਹੁੰਦੇ ਆ।
ਹੂੰ
ਫਿਰ ਉਸ ਤੋਂ ਬਾਅਦ ਗਵਰਨਰ ਜਿਹੜਾ ਨੇ ਐਡਰੈਸ ਵਿੱਚੇ ਛੱਡ ਦਿੰਦੇ ਨੇ।
ਜੀ। ਹੂੰ,
ਸਪੀਕਰ ਸਾਹਿਬ ਵੀ ਕਹਿੰਦੇ ਨੇ ਕਿ ਗਵਰਨਰ ਨੂੰ ਐਡਰੈਸ ਤਾਂ ਪੂਰਾ ਕਰ ਲੈਣ ਦਿਓ, ਪਰ ਉਹ ਨਹੀਂ ਕਰਨ ਦਿੰਦੇ, ਛੱਡ ਦਿੰਦੇ ਨੇ, ਚਲੇ ਜਾਂਦੇ ਨੇ।
ਬਿਲਕੁਲ।
ਫਿਰ ਕਹਿੰਦੇ ਮੈਨੂੰ ਇੱਥੇ ਹੀ ਪੂਰਾ ਸਮਝ ਲਿਓ ਮੇਰਾ ਭਾਸ਼ਣ। ਫਿਰ ਉਸ ਤੋਂ ਬਾਅਦ ਸੈਸ਼ਨ ਜਿਹੜਾ ਹੈ ਉਹ ਕੁਛ ਮਿੰਟਾਂ ਲਈ ਬੰਦ ਹੋ ਜਾਂਦਾ, ਫਿਰ ਕਾਂਗਰਸੀ ਬਾਹਰ ਆ ਜਾਂਦੇ ਨੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਦੁਬਾਰਾ ਤੋਂ ਸ਼ੁਰੂ ਹੁੰਦਾ, ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਫਿਰ ਹਰਪਾਲ ਸਿੰਘ ਚੀਮਾ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਇਹ ਵਤੀਰਾ ਬਹੁਤ ਖਰਾਬ ਸੀਗਾ। ਫਿਰ ਉਸ ਤੋਂ ਬਾਅਦ ਮਾਲਵਿੰਦਰ ਕੰਗ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ, ਬੱਬੀ ਬਾਦਲ ਹੋਰੀ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ।
ਹੂੰ
ਸੋ ਸਾਰਾ ਦਿਨ ਜਿਹੜਾ ਆ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੇ ਹੰਗਾਮੇ ਦੇ ਵਿੱਚ ਚਲਾ ਗਿਆ। ਉਸ ਤੋਂ ਬਾਅਦ ਦੂਸਰੇ ਦਿਨ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਜਿੰਦਾ ਚਾਬੀ ਲੈ ਕੇ ਆਉਂਦੇ ਨੇ ਕਿ ਦੋ ਜਿੰਦੇ ਲੈ ਕੇ ਆਇਆ, ਦੋ ਚਾਬੀਆਂ ਲੈ ਕੇ ਆਇਆ। ਪਰ ਉਸ ਤੋਂ ਬਾਅਦ ਜੋ ਹੋਇਆ, ਜਿੰਦੇ ਚਾਬੀ ਤੋਂ ਬਾਅਦ ਕਿ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲੱਗੇ, ਸਭ ਕੁਝ ਹੋਇਆ, ਪਰ ਉਸ ਤੋਂ ਬਾਅਦ ਜੋ ਚੀਜ਼ਾਂ ਦੇਖਣ ਨੂੰ ਮਿਲੀਆਂ ਉਹ ਮੈਨੂੰ ਲੱਗਦਾ ਨਹੀਂ ਕਿ ਇੱਕ ਜੇਕਰ ਆਪਾਂ ਕਹਿੰਦੇ ਆ ਨਾ ਕਿ ਲੋਕ ਸਭਾ ਜਿਹੜਾ ਹੈ ਡੈਮੋਕ੍ਰੇਸੀ ਦਾ ਮੰਦਰ ਹੈ, ਸੋ ਵਿਧਾਨ ਸਭਾ ਵੀ ਜਿਹੜਾ ਇੱਕ ਡੈਮੋਕ੍ਰੇਸੀ ਦਾ ਮੰਦਰ ਹੈ, ਕਿਉਂਕਿ ਤੁਸੀਂ ਇਹ ਦੇਖੋ ਕਿ ਇੱਕ ਧਿਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਸਾਨੂੰ ਲੋਕਾਂ ਨੇ ਚੁਣਿਆ, ਤਾਂ ਡਜ਼ਨਟ ਮੈਟਰ ਕਿ ਜਿਹੜੇ ਉਹ ਬਾਉਂਡਰੀ ਦੇ ਉਸ ਪਾਸੇ ਬੈਠੇ ਨੇ
ਜੀ,
ਜਿਹੜੇ ਅੱਜ ਕਦੀ ਇੱਧਰ ਸੀਗੇ ਅੱਜ ਉੱਧਰ ਬੈਠੇ ਨੇ, ਉਹ ਲੋਕਾਂ ਦੇ ਚੁਣੇ ਨਹੀਂ ਹੈਗੇ, ਕਿਉਂਕਿ ਜਿਹੜੇ ਲੋਕਾਂ ਦੇ ਚੁਣੇ ਨਹੀਂ ਹੈਗੇ ਉਹ ਤਾਂ ਗੇਟ 'ਚ ਵੀ ਨਹੀਂ ਐਂਟਰੀ ਕਰ ਸਕਦੇ।
ਬਿਲਕੁਲ
ਠੀਕ ਹੈ, ਉਹਨਾਂ ਨੂੰ ਪਹਿਲਾਂ ਪਾਸ ਬਣਵਾਉਣਾ ਪੈਂਦਾ, ਫਿਰ ਉਹ ਐਂਟਰ ਕਰ ਸਕਦੇ ਨੇ। ਸੋ ਜੇਕਰ ਉਹ ਇੱਥੇ ਆ ਕੇ ਬੈਠੇ ਨੇ, ਸੈਸ਼ਨ ਦੇ ਵਿੱਚ ਆ ਕੇ ਤੁਹਾਡੇ ਨਾਲ ਪੂਰੀ ਹਿੱਸੇਦਾਰੀ ਲੈ ਰਹੇ ਨੇ, ਕਿ that ਮੀਨ ਕਿ they are elected persons, ਠੀਕ ਹੈ, ਉਹ ਚੁਣੇ ਗਏ ਪਰਸਨਸ ਨੇ। ਸੋ ਫਿਰ ਉਹਨਾਂ ਦੇ ਨਾਲ ਜਿਸ ਤਰੀਕੇ ਦਾ ਵਤੀਰਾ ਕੀਤਾ ਗਿਆ, ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਵਿਰੋਧੀ ਧਿਰ ਨੇ ਘੱਟ ਕੀਤੀ, ਵਿਰੋਧੀ ਧਿਰ ਨੇ ਵੀ ਪੂਰੀ ਹੈ, ਪਰ ਜੋ ਇਧਰੋਂ ਹੋਇਆ ਤੂੰ ਤੜਾਕ, ਇਹ ਪਹਿਲਾਂ ਵੀ ਹੋਈ। ਇਹ ਚੀਜ਼ ਇੰਦਰ ਪਹਿਲੀ ਵਾਰ ਨਹੀਂ ਹੋਈ। ਇਹ ਚੀਜ਼ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਸਮੇਂ ਵੀ ਹੋਈ ਸੀਗੀ ਕਿ ਦੋਨਾਂ ਦੇ ਵਿੱਚੋਂ ਕਿਸੇ ਇੱਕ ਨੇ ਇੱਕ ਨੂੰ ਤੂੰ ਕਹਿ ਕੇ ਸੰਬੋਧਨ ਕੀਤਾ ਸੀ। ਸੋ ਫਿਰ ਉਸ ਤੋਂ ਬਾਅਦ ਫਿਰ ਦੂਸਰੀ ਵਾਰ ਤੇ ਦੂਸਰੇ ਨੇ ਫਿਰ ਇਹ ਕਾਊਂਟਰ ਕੀਤਾ ਸੀਗਾ ਕਿ ਤੁਸੀਂ ਮੈਨੂੰ ਤੂੰ ਕਿਉਂ ਕਿਹਾ, ਕਿ ਤੂੰ ਮੈਨੂੰ ਤੂੰ ਕਰਕੇ ਕਿਉਂ ਸੰਬੋਧਨ ਕੀਤਾ। ਸੋ ਉਸ ਸਮੇਂ ਵੀ ਜਿਹੜਾ 2-3 ਘੰਟੇ ਇਸੇ ਗੱਲ ਦੇ ਵਿੱਚ ਲੱਗ ਗਏ ਸੀ। ਵਿਧਾਨ ਸਭਾ ਦੇ ਸਪੀਕਰ ਤੋਂ ਪੁੱਛਿਆ ਗਿਆ ਸੀਗਾ ਕਿ ਵਿਧਾਨ ਸਭਾ ਦੀ ਵਿੱਚ ਜਿਹੜਾ ਆ ਕਿਸੇ ਨੂੰ ਤੂੰ ਕਹਿ ਕੇ ਸੰਬੋਧਨ ਕਰ ਸਕਦੇ ਹੋ
ਜੀ? ਫਿਰ
ਸੋ ਉਸ ਸਮੇਂ ਵੀ ਇਸ ਗੱਲ ਦੇ ਉੱਤੇ ਹੋਇਆ ਕਿ ਹਾਂ, ਜੇ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਰਿਸਪੈਕਟਡ ਵੇ ਦੇ ਵਿੱਚ ਗੱਲ ਕਰੋ। ਪਰ ਇੰਦਰ, ਜੋ ਇੱਕ ਵਿਧਾਨ ਸਭਾ ਦਾ ਜੇਕਰ ਆਪਾਂ ਇਤਿਹਾਸ ਪੜ੍ਹੀਏ ਜਾਂ ਫਿਰ ਵਿਧਾਨ ਸਭਾ ਦਾ ਇੱਕ ਪ੍ਰੋਟੋਕਾਲ ਪੜ੍ਹੀਏ, ਸਪੋਜ਼ ਕਰੋ ਕਿ ਮੈਂ ਸੱਤਾ ਧਿਰ ਤੋਂ ਆ, ਚਲੋ ਨਹੀਂ ਮੈਂ ਤਾਂ ਵਿਰੋਧੀ ਧਿਰ ਤੋਂ ਆ, ਤੁਸੀਂ ਸੱਤਾ ਧਿਰ ਤੋਂ ਹੋ ਗਏ, ਹਨਾ, ਤਾਂ ਤੁਸੀਂ ਸੱਤਾ ਧਿਰ ਤੋਂ ਹੋ ਗਏ ਤੇ ਕੈਮਰਾਮੈਨ ਵੀਰ ਹੋ ਗਿਆ ਸਾਡਾ ਸਪੀਕਰ।
ਸੱਤਾ ਨਾਲ ਨਾ
ਸੋ ਮੈਂ ਇੱਥੇ ਕੋਈ ਗੱਲ ਕਰਨੀ ਆ, ਮੈਂ ਆਪਣਾ ਕੋਈ ਸਵਾਲ ਪੁੱਛਣਾ, ਤਾਂ ਮੈਂ ਚੇਅਰ ਨੂੰ ਐਡਰੈਸ ਕਰਕੇ ਪੁੱਛੂੰਗਾ।
ਹਾਂ ਬਿਲਕੁਲ,
ਕਿ ਸਪੀਕਰ ਸਾਹਿਬ ਮੇਰਾ ਆਹ ਸਵਾਲ ਹੈ, ਇੰਨੇ ਨੰਬਰ ਤੇ ਮੈਂ ਲਿਖਿਆ ਹੋਇਆ ਆ ਵੀ ਮੇਰੇ ਇਲਾਕੇ ਦੇ ਵਿੱਚ ਕੋਈ ਸਕੂਲ ਹੈ, ਉੱਥੇ ਟੀਚਰ ਨਹੀਂ ਹੈਗਾ, ਹਨਾ, ਕਾਲਜ ਹੈ, ਉੱਥੇ ਮਤਲਬ ਪ੍ਰੋਫੈਸਰ ਨਹੀਂ ਹੈਗਾ, ਹਸਪੀਟਲ ਹੈ, ਡਾਕਟਰ ਨਹੀਂ ਹੈਗਾ, ਮੇਰੇ ਗਲੀ ਨਹੀਂ ਹੈਗੀ, ਨਾਲੀ ਨਹੀਂ ਹੈਗੀ। ਸੋ ਉਸ ਬਾਰੇ ਮੈਨੂੰ ਦੱਸ ਦੇਣ ਕਿ ਉੱਥੇ ਕਦੋਂ ਤੱਕ ਨਿਯੁਕਤ ਕਰ ਦੂੰਗੇ, ਕਿਵੇਂ ਹੱਲ ਕਰੂੰਗੇ, ਜੋ ਵੀ ਤੁਹਾਡਾ ਉਹ ਤੁਸੀਂ ਦੱਸ ਦਿਓ। ਫਿਰ ਉਸ ਵੇਲੇ ਸਪੀਕਰ ਸਾਹਿਬ ਜਿਹੜਾ ਨੇ ਉੱਥੇ ਦੇ ਜਿਹਦੇ ਕੋਲ ਵੀ ਉਹ ਡਿਪਾਰਟਮੈਂਟ ਹੋਏਗਾ ਮੰਤਰੀ ਨੂੰ, ਉਹਨੂੰ ਜਿਹੜਾ ਉਹ ਐਡਰੈਸ ਕਰਨ ਲਈ ਕਹਿਣਗੇ ਕਿ ਹਾਂਜੀ ਤੁਸੀਂ ਐਡਰੈਸ ਕਰੋ, ਜਵਾਬ ਦਿਓ ਇਹਦਾ। ਫਿਰ ਤੁਸੀਂ ਸੱਤਾ ਵਾਲੇ ਫਿਰ ਉੱਥੇ ਆ ਕੇ ਦੱਸੋਗੇ ਕਿ ਭਾਈ ਦੇਖੋ ਜੀ ਆਹ ਚੀਜ਼ ਹੈ, ਇੰਨੇ ਦਿਨਾਂ ਦੇ ਵਿੱਚ ਅਸੀਂ ਇਹ ਚੀਜ਼ ਨੂੰ ਓਵਰਕਮ ਕਰ ਲਾਂਗੇ, ਸਾਡੇ ਕੋਲ ਕੰਪਲੇਂਟ ਆਈ ਸੀਗੀ। ਸੋ ਤੁਸੀਂ ਸਾਹਮਣੇ ਵਾਲੇ ਨੂੰ ਜਵਾਬ ਨਹੀਂ ਦੋਗੇ, ਤੁਸੀਂ ਦੋਗੇ ਸਪੀਕਰ ਸਾਹਿਬ ਨੂੰ, ਚੇਅਰ ਨੂੰ ਐਡਰੈਸ ਕਰਾਂਗੇ।
ਚੇਅਰ ਨੂੰ ਐਡਰੈਸ ਕਰਾਂਗੇ,
ਪਰ ਇੱਥੇ ਜੋ ਹੋਇਆ ਓਏ ਇੱਧਰ ਦੇਖ, ਅੱਖਾਂ 'ਚ ਦੇਖ, ਗੱਲ ਕਰ, ਇੱਥੇ ਬੈਠ, ਅੱਧਾ ਘੰਟਾ ਨਹੀਂ ਤੈਨੂੰ ਪੰਜਾਬ ਦੇ ਲੋਕਾਂ ਨੇ ਝੱਲਣਾ। ਸੋ ਇਹ ਜਿਹੜੀ ਭਾਸ਼ਾ ਹੈ, ਇਹ ਭਾਸ਼ਾ ਨਹੀਂ ਹੁੰਦੀ।
ਹੂੰ
ਸੋ ਉਸ ਤੋਂ ਬਾਅਦ ਜੋ ਅੱਜ ਦੀ ਗੱਲ ਕਰ ਲੈਂਦੇ ਹਾਂ, ਸੋ ਕੱਲ੍ਹ ਵੀ ਇਹੀ ਚੀਜ਼ ਹੋਈ ਤੇ ਉਹਦੇ ਗਰਮਾ ਗਰਮੀ ਦੇ ਵਿੱਚ ਇਹ ਮੁੱਦਾ ਇੱਥੇ ਤੱਕ ਪਹੁੰਚ ਗਿਆ ਕਿ ਇੱਕ ਵਿਧਾਇਕ ਦੇ ਵੱਲੋਂ ਇਸ ਨੂੰ ਜਾਤੀ ਦੇ ਨਾਲ ਜੋੜ ਦਿੱਤਾ ਗਿਆ ਕਿ ਦੇਖੋ ਜੀ, ਮੈਂ ਤਾਂ ਇੱਕ ਮੰਗ ਚੁੱਕੀ ਸੀ।
ਬਿਲਕੁਲ। ਹੂੰ
ਮੰਗ ਉਹਦੀ ਵੀ ਜਾਇਜ਼ ਹੈ, ਕਿਉਂਕਿ ਜਦੋਂ ਤੁਸੀਂ ਵਾਅਦਾ ਕਰਕੇ ਆਏ ਹੋ ਕਿ ਅਸੀਂ ਇੱਕ ਦਲਿਤ ਮੁੱਖ ਮੰਤਰੀ, ਉਪ ਮੁੱਖ ਮੰਤਰੀ ਜਿਹੜਾ ਆ ਉਹ ਲਾਵਾਂਗੇ, ਸੋ 2 ਸਾਲ ਦਾ ਸਮਾਂ ਹੋ ਗਿਆ, ਕਦੋਂ ਲੱਗੇਗਾ?
ਹੂੰ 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 ਬਿਲਕੁਲ ਜੈਨੂਅਨ ਸਵਾਲ ਹੈ।
ਠੀਕ ਹੈ ਨਾ, ਕਿ ਹੁਣ ਵੋਟਾਂ ਦੇ ਕੋਲ ਆ ਕੇ ਫਿਰ ਤੁਸੀਂ ਦਲਿਤ ਉਪ ਮੁੱਖ ਮੰਤਰੀ ਲਾਤਾ, ਫਿਰ ਤਾਂ ਲੋਕ ਵੀ ਸਮਝ ਜਾਣਗੇ ਕਿ ਹਾਂ ਵੀ ਇਹ ਤਾਂ ਚੋਣਾਂ ਦਾ ਸਟੰਟ ਹੈ, ਤੇ ਚੋਣ ਜਦੋਂ ਲੱਗ ਆਏਗੀ ਉਹੀ ਕੰਮ ਕਰਤਾ।
ਹੂੰ
ਫਿਰ ਤਾਂ ਤੁਸੀਂ ਜਿਹੜੇ ਚੀਜ਼ਾਂ ਨੂੰ ਲੈ ਕੇ ਪੁਰਾਣੀਆਂ ਪਾਰਟੀਆਂ ਨੂੰ ਭੰਡਦੇ ਸੀਗੇ, ਉਹੀ ਕੰਮ ਫਿਰ ਤੁਸੀਂ ਅੱਜ ਵੀ ਸ਼ੁਰੂ ਕਰ ਲਿਆ ਆਪਣੀ ਪਾਰਟੀ ਦੇ ਵਿੱਚ।
ਹੂੰ
ਸੋ ਉਦੋਂ ਕਿਹਾ ਗਿਆ ਕਿ ਇਹਨੂੰ ਦੌਰਾ ਪੈਂਦਾ, ਇਹਨੂੰ ਜੁੱਤੀ ਸੰਘਾਓ।
ਜੀ। ਅੱਛਾ ਜੀ।
ਸੋ ਉਹਨਾਂ ਨੇ ਵੀ ਜਿਹੜਾ ਆ ਉਸ ਨੂੰ ਇਸ ਤਰੀਕੇ ਨਾਲ ਜੋੜਿਆ ਕਿ ਜਦੋਂ ਅੱਜ ਤੋਂ ਪਹਿਲਾਂ, ਜਦੋਂ ਹਨਾ ਪਹਿਲਾਂ ਵਾਲੇ ਸਮਾਜ ਦੇ ਵਿੱਚ ਕਹਿੰਦੇ ਕਿ ਉਹ ਜੁੱਤੀਆਂ ਦਾ ਕੰਮ ਕਰਦੇ ਸੀਗੇ, ਸੋ ਉਹਨੇ ਉਧਰਲੇ ਪਾਸੇ ਨੂੰ ਜੋੜ ਲਿਆ ਭਾਈ ਨੇ। ਤੇ ਉਸ ਤੋਂ ਬਾਅਦ ਫਿਰ ਇਹ ਘੁੰਮ ਫਿਰ ਕੇ ਗੱਲ ਇੱਥੇ ਤੱਕ ਪਹੁੰਚ ਗਈ ਕਿ ਕੱਲ੍ਹ ਧਰਨਾ ਲੱਗ ਗਿਆ।
ਅੱਛਾ ਜੀ।
ਕੱਲ੍ਹ ਵੀ ਮੈਂ ਉੱਥੇ ਹੀ ਸੀਗਾ।
ਹੂੰ
ਸੋ ਉੱਧਰ ਪਹਿਲਾਂ ਜਿਹੜੀ ਇੱਕ ਕਾਂਗਰਸੀ ਲੀਡਰਸ਼ਿਪ ਜਿਹੜੀ ਆ ਉਹ ਧਰਨੇ ਤੇ ਬੈਠ ਗਈ ਕੋਟਲੀ ਸਾਹਿਬ ਦੇ ਨਾਲ ਕਿ ਹਾਂਜੀ, ਇਹਨਾਂ ਨੂੰ ਜਾਤੀ ਸੂਚਕ ਸ਼ਬਦ ਕਹੇ ਕਿ ਦਲਿਤਾਂ ਦਾ ਅਪਮਾਨ ਕੀਤਾ ਗਿਆ, ਤੇ ਉਹ ਵੀ ਕਹਿੰਦੇ ਕਿ ਮੈਂ ਤਾਂ ਬੰਦੇ ਦਾ ਪੁੱਤ ਬਣਾ ਕੇ ਹਟੂੰਗਾ।
ਹੂੰ
ਸੋ ਜਿਹੜੀ ਇੱਕ ਸ਼ਬਦਾਂ ਦੀ ਮਿਆਰ ਗਿਰ ਗਈ ਹੈ, ਉਹ ਸੋਚਣ ਵਾਲੀ ਹੋਏਗੀ ਕਿ ਹੁਣ ਇਹ ਸ਼ਬਦਾਂ ਦੀ ਮਿਆਰ ਜਿਹੜੀ ਹੈ ਕਿੰਨੀ ਕੁ ਗਿਰ ਸਕਦੀ ਹੈ।
ਹੂੰ ਬਿਲਕੁਲ।
ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਹੋਇਆ ਹੈ ਕਿ 1992 ਦੇ ਵਿੱਚ ਵੀ ਬੇਅੰਤ ਸਿੰਘ ਹੋਰਾਂ ਦੇ ਸਮੇਂ ਦੇ ਵਿੱਚ ਵੀ ਵਿਧਾਨ ਸਭਾ ਦੇ ਵਿੱਚ ਜਿਹੜਾ ਹੱਥੋਂ ਪਾਈ ਤੱਕ ਹੋ ਗਏ ਸੀਗੇ ਹਨਾ ਅਕਾਲੀਆਂ ਦੇ ਨਾਲ ਕਾਂਗਰਸੀ ਆਗੂ।
ਹੂੰ ਜੀ।
ਸੋ ਇਹ ਵਿਧਾਨ ਸਭਾ ਦੇ ਵਿੱਚ ਚੱਲਿਆ, ਪਰ ਜਿਹੜੀ ਇੱਕ ਸ਼ਬਦਾਂ ਦਾ ਮਿਆਰ ਜੋ ਅੱਜ ਗਿਰਿਆ ਆ ਸਾਰੇ ਪਾਸੇ।
ਬਿਲਕੁਲ।
ਤੇ ਅੱਜ ਦੀ ਕਾਰਵਾਈ ਦੇ ਵਿੱਚ ਆ ਜਾਂਦੇ ਆ ਕਿ ਅੱਜ ਜਿਹੜਾ ਬਜਟ ਦੇ ਉੱਤੇ ਬਹਿਸ ਹੋਣੀ ਸੀ ਤੇ ਕਹਿੰਦੇ ਕਿ ਪਰਸੋਂ ਤੱਕ ਕਹਿ ਕਹਿ ਕੇ ਬਿਠਾਏ ਗਏ ਸੀ ਕਾਂਗਰਸੀ ਕਿ ਬਹਿ ਜਾਓ, ਬੋਲ ਲਓ, ਬੋਲ ਲਓ, ਤੁਹਾਨੂੰ ਸਮਾਂ ਦਿੰਦੇ ਆ, 15 ਮਿੰਟ ਦਾ ਸਮਾਂ ਲੈ ਲਓ, ਤੁਸੀਂ ਬੋਲ ਕੇ ਗੱਲ ਕਰ ਲਓ, ਤੁਸੀਂ ਬੋਲੋ ਤਾਂ ਸਹੀ ਕੁਛ।
ਹੂੰ
ਮੁੱਖ ਮੰਤਰੀ ਸਾਹਿਬ ਜਿੰਦਾ ਲੈ ਕੇ ਆਏ ਸੀਗੇ ਕਿ ਅੱਜ ਜਿੰਦਾ ਲਾ ਦਾਂਗੇ ਵੀ ਤੁਸੀਂ ਬਾਹਰ ਨਾ ਜਾਣ ਦਿਓ।
ਜੀ।
ਸੋ ਅੱਜ ਇੱਦਾਂ ਦਾ ਕੀ ਹੋ ਗਿਆ ਕਿ ਕਾਂਗਰਸੀਆਂ ਨੂੰ ਚੱਕ ਕੇ ਬਾਹਰ ਸੁੱਟਣਾ ਪਿਆ।
ਹੂੰ
ਸੋ 9 ਵਿਧਾਇਕ ਜਿਹੜਾ ਨੇ ਉਹਨਾਂ ਨੂੰ ਚੁੱਕ ਕੇ ਬਾਹਰ ਛੱਡ ਕੇ ਆਏ ਨੇ, ਚੁੱਕ ਕੇ, ਸੀਰੀਅਸਲੀ।
ਚੁੱਕ ਕੇ? ਸੀਰੀਅਸਲੀ? ਅੱਛਾ ਜੀ।
ਸੋ ਜਦੋਂ ਕਹਿੰਦੇ ਕਿ ਪ੍ਰਤਾਪ ਸਿੰਘ ਵਿਰੋਧੀ ਧਿਰ ਨੂੰ ਸਮਾਂ ਦਿੱਤਾ ਗਿਆ, ਸੋ ਇੱਕ ਟਾਈਮ ਵੰਡਿਆ ਜਾਂਦਾ ਹੈ ਬਹਿਸ ਦੇ ਲਈ ਕਿ ਜਿਹੜੇ ਸੱਤਾ ਦੇ ਵਿੱਚ ਜਿਹਦੇ ਕੋਲ ਸਭ ਤੋਂ ਜ਼ਿਆਦਾ MLA ਹੁੰਦੇ ਨੇ ਉਸ ਪਾਰਟੀ ਨੂੰ ਜ਼ਿਆਦਾ ਸਮਾਂ ਮਿਲਦਾ। ਸੋ ਆਮ ਆਦਮੀ ਪਾਰਟੀ ਦੇ ਕੋਲ ਕਰੀਬ 3 ਘੰਟੇ ਦਾ ਸਮਾਂ ਸੀਗਾ ਤੇ ਉੱਥੇ ਜਿਹੜੇ 18 ਵਿਧਾਇਕ ਜਿਹੜੇ ਨੇ ਉਹ ਕਾਂਗਰਸ ਦੇ ਨੇ, ਉਹਨਾਂ ਦੇ ਕੋਲ 35-40 ਮਿੰਟ ਦਾ ਸਮਾਂ ਸੀਗਾ।
ਹੂੰ ਬਿਲਕੁਲ।
ਉਸ ਤੋਂ ਬਾਅਦ ਫਿਰ ਆ ਗਏ ਜੀ 2-3 ਵਿਧਾਇਕ ਜਿਹਨਾਂ ਨੇ ਅਕਾਲੀ ਦਲ ਦੇ ਨੇ, ਉਹਨਾਂ ਦੇ ਕੋਲ 10-12 ਮਿੰਟ। ਫਿਰ ਉਸ ਤੋਂ ਬਾਅਦ ਜਿਹੜੇ ਇੱਕ ਇੱਕ ਵਿਧਾਇਕ ਨੇ, ਜਿੱਦਾਂ ਹੁਣ ਬਸਪਾ ਦਾ ਇੱਕ ਵਿਧਾਇਕ ਹੈ ਤਾਂ ਉਹਨੂੰ 2 ਮਿੰਟ ਹੋ ਗਏ, ਫਿਰ ਇੰਡੀਪੈਂਡੈਂਟ ਜਿਹੜੇ ਨੇ ਉਹਨਾਂ ਨੂੰ 2 ਮਿੰਟ ਹੋ ਗਏ। ਸੋ ਇਸ ਤਰੀਕੇ ਦੇ ਨਾਲ ਸਮਾਂ ਵੰਡਿਆ ਹੁੰਦਾ ਹੈ। ਸੋ ਕਹਿੰਦੇ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵਿਰੋਧੀ ਧਿਰ ਦੇ ਨੇਤਾ ਨੇ ਬੋਲਣਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡੀ ਪਾਰਟੀ ਦੇ ਕੋਲ ਇੰਨਾ ਹੀ ਸਮਾਂ ਹੈ, ਤੁਹਾਡੀ ਪੂਰੀ ਟੀਮ ਦੇ ਕੋਲ ਜਾਂ ਤੁਹਾਡੇ ਪੂਰੇ ਕਾਂਗਰਸੀਆਂ ਦੇ ਕੋਲ ਹਨਾ, ਤੇ ਕਹੇ ਵਿਰੋਧੀ ਧਿਰ ਦੇ ਕੋਲ।
ਜੀ। ਹੂੰ ਜੀ, ਵਿਰੋਧੀ ਧਿਰ ਦੇ ਕੋਲ।
ਤੇ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿਹਾ ਕਿ ਮੈਂ ਆਪਣੇ ਸਾਥੀਆਂ ਤੋਂ ਮਾਫੀ ਮੰਗਣਾ ਚਾਹੁੰਦਾ ਆ ਕਿ ਮੈਂ ਸ਼ਾਇਦ ਅੱਜ ਸਮਾਂ ਜ਼ਿਆਦਾ ਲੈ ਜਾਂ। ਤੇ ਕਹਿੰਦੇ ਉਸ ਤੋਂ ਬਾਅਦ ਉਹਨਾਂ ਨੇ ਭਾਸ਼ਣ ਦਿੱਤਾ, ਉਹ ਆਪਣਾ ਖਤਮ ਹੋਇਆ, ਵਿਰੋਧ ਕੀਤਾ ਉਹਨਾਂ ਨੇ, ਜੋ ਵੀ ਸੀ ਨਾ ਕਾਊਂਟਰ ਕਰਨਾ ਸੀਗਾ, ਬਹਿਸ ਕੀਤੀ, ਬੈਠ ਗਏ। ਉਸ ਤੋਂ ਬਾਅਦ ਫਿਰ ਰਾਜਾ ਵੜਿੰਗ ਹੋਣੀ ਸ਼ੁਰੂ ਹੋਏ ਤੇ ਰਾਜਾ ਵੜਿੰਗ ਹੋਰਾਂ ਨੇ ਜੋ ਫੈਕਟ ਸੀਗੇ ਕਿ ਇੰਨਾ ਤੁਸੀਂ ਕਿਸਾਨਾਂ ਦੇ ਲਈ ਘੱਟ ਰੱਖਿਆ, ਤੇ ਉਹ ਸਾਰੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਇੰਨੇ ਦੇ ਵਿੱਚ ਉਹਨਾਂ ਦਾ ਮਾਈਕ ਜਿਹੜਾ ਆ ਉਹ ਆਫ ਕਰ ਦਿੱਤਾ ਗਿਆ ਤੇ ਇੱਧਰਲੇ ਪਾਸਿਓਂ ਆਮ ਆਦਮੀ ਪਾਰਟੀ ਵਾਲਿਆਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਗਿਆ।
ਹੂੰ ਜੀ। ਹੂੰ।
ਸੋ ਉਸ ਤੋਂ ਬਾਅਦ ਹੰਗਾਮਾ ਹੋ ਗਿਆ, ਜਿਹੜੇ ਆਮ ਆਦਮੀ ਪਾਰਟੀ ਵਾਲੇ ਸੀਗੇ ਉਹ ਵੀ ਜਿਹੜਾ ਨੇ ਆਪਣੀਆਂ ਸੀਟਾਂ ਚੋਂ ਬਾਹਰ ਆ ਗਏ ਤੇ ਇੱਧਰੋਂ ਕਾਂਗਰਸ ਵਾਲੇ ਜਿਹੜਾ ਨੇ ਉਹ ਵੀ ਆਪਦੀ ਜਿਹੜੇ ਦਾਇਰਾ ਸੀਗਾ ਉਸ ਤੋਂ ਬਾਹਰ ਆ ਗਏ ਤੇ ਜਿੱਥੇ ਨਾਰਮਲ ਸਟੈਨੋ ਟਾਈਪ ਬੈਠੇ ਹੁੰਦੇ ਨੇ ਉੱਥੇ ਆ ਕੇ ਜਿਹੜਾ ਆ ਬਹਿਸ ਉਹ ਪੂਰੀ ਸ਼ੁਰੂ ਹੋ ਗਈ।
ਅੱਛਾ ਜੀ। ਜੀ। ਹੂੰ
ਸੋ ਇੱਕ ਵਿਧਾਇਕ ਕਾਫੀ ਗਰਮ ਹੋ ਗਿਆ, ਉਹਨੂੰ ਰਾਜਕੁਮਾਰ ਜਿਹੜਾ ਚੱਬੇਵਾਲ ਹੋਰਾਂ ਨੇ ਵੀ ਫੜਿਆ, ਰਾਣਾ ਗੁਰਜੀਤ ਹੋਰਾਂ ਨੇ ਫੜਿਆ, ਰਾਜਾ ਵੜਿੰਗ ਉਹਨਾਂ ਨੇ ਫੜਿਆ ਤੇ ਉਹਨੂੰ ਪਿੱਛੇ ਕੀਤਾ। ਇੱਧਰੋਂ ਹਰਪਾਲ ਸਿੰਘ ਚੀਮਾ, ਹਰਭਜਨ ਈਟੀਓ ਜਿਹੜਾ ਨੇ ਇਹ ਵੀ ਗਰਮ ਮੂਡ ਦੇ ਵਿੱਚ ਚੱਲ ਰਹੇ ਸੀਗੇ। ਸੋ ਉਸ ਤੋਂ ਬਾਅਦ ਫਿਰ ਬੈਠਣ ਲਈ ਕਿਹਾ ਗਿਆ, ਜਦੋਂ ਨਹੀਂ ਬੈਠੇ ਤਾਂ ਸਪੀਕਰ ਸਾਹਿਬ ਨੇ ਜਿਹੜਾ ਆ ਇਹਨਾਂ ਨੂੰ ਬਾਹਰ ਕੱਢਣ ਲਈ ਕਹਿਤਾ ਕਿ ਸਿਰਫ ਸੰਦੀਪ ਜਾਖੜ ਨੂੰ ਛੱਡ ਕੇ ਬਾਕੀ ਜਿੰਨੇ ਵੀ ਕਾਂਗਰਸੀ ਬੈਠੇ ਨੇ ਸਾਰਿਆਂ ਨੂੰ ਚੱਕ ਕੇ ਜਿਹੜਾ ਬਾਹਰ ਛੱਡਿਆ।
ਹੂੰ
ਤੇ ਉਸ ਤੋਂ ਬਾਅਦ ਫਿਰ ਰਾਜਾ ਵੜਿੰਗ ਉਹਨਾਂ ਨੇ ਬਾਹਰ ਆ ਕੇ ਜਿਹੜਾ ਨੇ ਉਹ ਬਹੁਤ ਗੰਭੀਰ ਇਲਜ਼ਾਮ ਲਗਾਏ ਨੇ ਕਿ ਮੇਰੇ ਨਾਲ ਦੇਖੋ ਜੀ, ਮੈਨੂੰ ਦੋ ਬੰਦਿਆਂ ਨੇ ਬਾਹਾਂ ਤੋਂ ਫੜਿਆ, ਦੋ ਬੰਦਿਆਂ ਨੇ ਲੱਤਾਂ ਤੋਂ ਫੜਿਆ, ਲਿਆ ਕੇ ਸਾਨੂੰ ਬਾਹਰ ਸੁੱਟ ਕੇ ਗਏ ਨੇ ਤੇ ਬਾਹਰ ਕੱਢ ਕੇ ਤੇ ਸਾਨੂੰ ਜਿਹੜਾ ਆ ਅੰਦਰੋਂ ਗੇਟ ਲੌਕ ਕਰ ਲਿਆ ਗਿਆ ਤੇ ਸਾਡੇ ਲਈ ਹੁਣ ਦਰਵਾਜ਼ਾ ਨਹੀਂ ਖੋਲ ਰਹੇ, we are elected person.
ਜੀ। ਹੂੰ
ਸੋ ਸਾਡੇ ਨਾਲ ਇਹ ਬਿਹੇਵੀਅਰ ਕੀਤਾ ਗਿਆ। ਤੇ ਕਹਿੰਦੇ ਅਸੀਂ ਜਦੋਂ ਮੁੜ ਕੇ ਕੁਲਤਾਰ ਸਿੰਘ ਸੰਧਵਾਂ ਨੂੰ ਮਿਲ ਕੇ ਆਏ ਆ, ਕਹਿੰਦੇ ਉਹਨਾਂ ਨੇ ਬਿਠਾ ਕੇ ਸਾਨੂੰ ਚਾਹ ਪਿਆਈ ਤੇ ਫਿਰ ਅੱਗੇ ਕਹਿੰਦੇ ਕਿ ਉਹਨਾਂ ਨੇ ਮਾਫੀ ਮੰਗੀ ਇਸ ਚੀਜ਼ ਦੇ ਲਈ। ਸੋ ਫਿਰ ਉਹ ਲੋਕਾਂ ਨੂੰ ਦਿਖਾਉਣ ਦੇ ਲਈ ਇਹ ਸਾਰਾ ਡਰਾਮਾ ਜਿਹੜਾ ਉਹ ਕੀਤਾ ਜਾ ਰਿਹਾ।
ਹੂੰ।
ਸਭ ਤੋਂ ਬੜਾ ਸਵਾਲ ਇਹ ਹੈ, ਸਵਾਲ ਇਹ ਹੈ, ਦੇਖੋ ਜੀ, ਇਥੋਂ ਪੰਜਾਬ ਦੀ ਆਵਾਮ ਨੂੰ ਜਾਂ ਫਿਰ ਇੱਕ ਆਪਾਂ ਕਹਿੰਦੇ ਕਿ ਵਿਧਾਨ ਸਭਾ ਦਾ ਸੈਸ਼ਨ ਕਿਉਂ ਹੋਣਾ ਜ਼ਰੂਰੀ ਹੈ?
ਬਿਲਕੁਲ ਵੱਡਾ ਸਵਾਲ ਹੀ ਬਣਦਾ, ਬਿਲਕੁਲ ਡੈਫੀਨੇਟਲੀ। ਹੂੰ।
ਆਮ ਲੋਕਾਂ ਦੇ ਜੋ ਮੁੱਦੇ ਨੇ, ਆਮ ਹਲਕੇ ਦੇ ਜੋ ਮੁੱਦੇ ਨੇ, ਉਹ ਉੱਥੇ ਹੀ ਡਿਸਾਈਡ ਹੋਣਗੇ, ਉੱਥੇ ਹੀ ਜਾ ਕੇ ਜਿਹੜਾ ਆ ਉਹਨਾਂ ਦੇ ਉੱਤੇ ਫੈਸਲਾ ਲਿਆ ਜਾਣਾ ਆ।
ਬਿਲਕੁਲ। ਹੂੰ
ਹੁਣ ਪ੍ਰਤਾਪ ਸਿੰਘ ਬਾਜਵਾ ਦੀ ਪਜਾਮੀ ਜਾਂ ਪ੍ਰਤਾਪ ਸਿੰਘ ਬਾਜਵਾ 1.25 ਲੱਖ ਦਾ ਸ਼ਾਲ ਲੈਂਦੇ ਨੇ, ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਦਾ ਸੋਨੇ ਦੇ ਕਾਰੋਬਾਰ ਨਾਲ ਕੀ ਲੈਣਾ ਦੇਣਾ, ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਦਾ ਬੇਟਾ ਜਿਹੜਾ ਆ ਉਹ ਐਕਟਰ ਬਣਨਾ ਚਾਹੁੰਦਾ ਸੀ, ਐਂਕਰ ਬਣਨਾ ਚਾਹੁੰਦਾ ਸੀ ਕਿ ਡਾਇਰੈਕਟਰ ਬਣਨਾ ਚਾਹੁੰਦਾ ਸੀ, ਇਹਨੂੰ ਪੰਜਾਬੀਆਂ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨੂੰ ਪੰਜਾਬ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ।
ਨਾ ਤਾਂ ਇਹਦੇ ਨਾਲ ਪੰਜਾਬ ਦੇ ਬੰਦੀ ਸਿੰਘ ਛੁੱਟ ਜਾਣਗੇ ਇਹਨਾਂ ਮੁੱਦਿਆਂ ਦੇ ਨਾਲ, ਨਾ ਇਹਨਾਂ ਮੁੱਦਿਆਂ ਦੇ ਨਾਲ ਪੰਜਾਬ ਦਾ ਕਰਜ਼ਾ ਉਤਰ ਜਾਏਗਾ, ਨਾ ਇਹਨਾਂ ਮੁੱਦਿਆਂ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਬੇਅਦਬੀਆਂ ਹੋਈਆਂ ਉਹਦਾ ਇਨਸਾਫ ਮਿਲ ਜਾਏਗਾ, ਨਾ ਇਹਨਾਂ ਮਸਲਿਆਂ ਦੇ ਨਾਲ ਜਿਹੜਾ ਨਸ਼ਾ ਮੁੱਕ ਜਾਏਗਾ ਪੰਜਾਬ ਦੇ ਵਿੱਚ, ਨਾ ਇਹਨਾਂ ਮੁੱਦਿਆਂ ਦੇ ਨਾਲ ਜਾਣਾ ਇਹਨਾਂ ਗੱਲਾਂ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰ ਵਾਰ ਰੁਕ ਜਾਏਗਾ, ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਠੀਕ ਹੋ ਜਾਏਗੀ।
ਬਿਲਕੁਲ। ਬਿਲਕੁਲ ਵੀ ਨਹੀਂ। ਹੂੰ।
ਸੋ ਜਿਸ ਕੰਮ ਦੇ ਲਈ ਸੈਸ਼ਨ ਰੱਖਿਆ ਗਿਆ ਆ ਉਹ ਕੰਮ ਨੂੰ ਛੱਡ ਕੇ ਬਾਕੀ ਸਾਰੇ ਕੰਮ ਹੋ ਰਹੇ ਨੇ ਸੈਸ਼ਨ ਦੇ ਵਿੱਚ।
ਜੀ।
ਸੋ ਤਾਂ ਕਰਕੇ ਕਹਿ ਰਿਹਾ ਕਿ ਸੈਸ਼ਨ ਘੱਟ ਤੇ ਜਿਹੜਾ ਬਿਗ ਬੌਸ ਆ ਉਹ ਜ਼ਿਆਦਾ ਲੱਗ ਰਿਹਾ ਆ।
ਬਿਲਕੁਲ। ਬਿਗ ਬੌਸ। ਹੁਣ ਤੁਹਾਡੀ ਗੱਲ ਮੈਨੂੰ ਜਮਾ ਸਮਝ ਆ ਗਈ ਹੈ ਜੀ।
ਸੋ ਇਸ ਚੀਜ਼ਾਂ ਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਹੁਣ ਵਿਰੋਧੀ ਧਿਰ ਵੀ ਜਿਹੜੀ ਹੈ ਕਹਿੰਦੀ ਕਿ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਤੇ ਉਧਰੋਂ ਆ ਸੱਤਾ ਧਿਰ ਕਹਿ ਰਹੀ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ। ਸੋ ਜਿੱਥੇ ਪੰਜਾਬ ਦੇ ਹਿਤੈਸ਼ੀਆਂ ਨੂੰ ਬੈਠ ਕੇ ਵਿਚਾਰ ਵਟਾਂਦਰੇ ਕਰਨੇ ਚਾਹੀਦੇ ਨੇ, ਉੱਥੇ ਇੱਕ ਦੂਸਰੇ ਦੇ ਜਿੰਦਾਬਾਦ ਮੁਰਦਾਬਾਦ ਲੱਗ ਜਾਂਦਾ ਤੇ ਉੱਥੇ ਫਿਰ ਬਾਹਰ ਆ ਜਾਂਦੇ ਨੇ।
ਹੂੰ
ਫਿਰ ਪਹਿਲਾਂ 5 ਮਿੰਟ 'ਚ ਬਾਹਰ ਆ ਜਾਂਦੇ, ਕੋਈ ਅੱਧੇ ਘੰਟੇ ਬਾਅਦ ਬਾਹਰ ਆ ਜਾਂਦਾ। ਸੋ ਉਹ ਚੀਜ਼ਾਂ ਚੱਲਦੀਆਂ ਨੇ, ਟਿਕ ਕੇ ਦੋਨੋਂ ਧਿਰਾਂ ਜੇਕਰ ਗੱਲ ਕਰਨਗੀਆਂ, ਉਸ ਤੋਂ ਬਾਅਦ ਵਿਰੋਧ ਹੋਏਗਾ।
ਹੂੰ
ਦੇਖੋ ਹੈਲਦੀ ਹੈ ਨਾ, ਕਹਿੰਦੇ ਕਿ ਉਹ ਕ੍ਰਿਟਿਸਿਜ਼ਮ is good ਹੈ ਨਾ।
ਕ੍ਰਿਟਿਸਿਜ਼ਮ ਬਿਲਕੁਲ। ਹੂੰ
ਸੋ ਉਹ ਵਿਰੋਧੀ ਧਿਰ ਨੂੰ ਵੀ ਕਰਨਾ ਚਾਹੀਦਾ ਤੇ ਕ੍ਰਿਟਿਸਿਜ਼ਮ ਨੂੰ ਸਹਿਣਾ ਜਿਹੜਾ ਆ ਉਹ ਸੱਤਾ ਧਿਰ ਨੂੰ ਵੀ ਆਉਣਾ ਚਾਹੀਦਾ।
ਨਹੀਂ, ਜਦੋਂ ਤੁਸੀਂ ਬਜਟ ਪੇਸ਼ ਕੀਤਾ ਤਾਂ ਡੈਫੀਨੇਟਲੀ ਉਹਦੇ ਤੇ ਜਦੋਂ ਬਜਟ ਦਾ ਪੇਸ਼ ਕਰਨ ਤੋਂ ਬਾਅਦ ਅਗਲਾ ਸਟੈਪ ਹੁੰਦਾ ਕਿ ਉੱਤੇ ਬਹਿਸ ਹੋਏਗੀ, ਤੇ ਬਹਿਸ ਦੇ ਵਿੱਚ ਆਹੀ ਕੁਝ ਹੁੰਦਾ।
ਬਹਿਸ ਹੋਏਗੀ।
ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਬਜਟ ਪੇਸ਼ ਕੀਤਾ ਤੇ ਵਿਰੋਧੀਆਂ ਨੂੰ ਬਾਹਰੇ ਕੱਢ ਦਿਓ।
ਤੇ ਹੁਣ ਜਿਹੜਾ ਫਿਰ ਇਹ ਵੀ ਗੱਲਾਂ ਆ ਗਈਆਂ ਕਿ ਇਹਨਾਂ ਨੂੰ ਫਿਰ ਦਿੱਲੀ 'ਚ ਪੁੱਛਦਾ ਕੋਈ ਨਹੀਂ, ਹਨਾ।
ਹੂੰ
ਰਾਹੁਲ ਗਾਂਧੀ ਤਾਂ ਮੇਰੇ ਨਾਲ ਬੈਠਦਾ ਕੁਰਸੀ ਲਾ ਕੇ, ਫਿਰ ਰਾਹੁਲ ਗਾਂਧੀ ਨਾਲ ਤਾਂ ਇੱਦਾਂ ਆ, ਇਹਨਾਂ ਨੂੰ ਅਕਲ ਹੈ ਨਹੀਂ, ਅਖਿਲੇਸ਼ ਯਾਦਵ ਤਾਂ ਐਂ ਕਹਿੰਦਾ, ਫਿਰ ਸੀਟਾਂ ਕਿਉਂ ਵੰਡੀਆਂ,
ਹੂੰ ਹੂੰ ਬਿਲਕੁਲ, ਫਿਰ ਉਧਰ ਹਾਈ ਲੈਵਲ ਦੇ ਉੱਤੇ ਬਿਲਕੁਲ ਉਹੀ ਕਾਂਗਰਸ ਹੈ।
ਫਿਰ ਉਧਰਲੇ ਪਾਸੇ ਕਿਉਂ ਆ ਰਹੇ ਹੋ, ਫਿਰ ਇੱਧਰ ਹਾਂ ਕਾਂਗਰਸ ਹੈ ਉਹ ਵੀ।
ਹੂੰ
ਤੁਸੀਂ ਜਿਹੜੇ ਰਾਹੁਲ ਗਾਂਧੀ ਦੀ ਕੱਲ੍ਹ ਤੁਸੀਂ ਬੇਇੱਜ਼ਤੀ ਕੀਤੀ ਹੈ ਕਿ ਇਹ ਤਾਂ ਸਾਡੇ ਨਾਲ ਕੁਰਸੀਆਂ ਲਾ ਕੇ ਬਹਿੰਦਾ, ਇਹਨਾਂ ਨੂੰ ਤਾਂ ਪੁੱਛਦਾ ਹੀ ਨਹੀਂ ਹੈਗਾ। ਫਿਰ ਉਹ ਦੂਈ ਗੱਲ ਕਹਿ ਦਿੰਦੇ ਆ ਕਿ ਇਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ ਗੀ, ਕਾਂਗਰਸੀ ਤਾਂ ਅਪਡੇਟਡ ਹੀ ਹੈ ਨਹੀਂ ਗੇ, ਕਾਂਗਰਸੀਆਂ ਨੂੰ ਇਹੀ ਨਹੀਂ ਪਤਾ ਕਿ ਉਹ ਜਿਸ ਬੰਦੇ ਦੀ ਦਾਅਵੇਦਾਰੀ ਠੋਕ ਰਹੇ ਹੋ ਤਾਂ 9 ਸਾਲ ਤੋਂ ਮਰਿਆ ਪਿਆ।
ਹੂੰ ਹੂੰ
ਫਿਰ ਉਹੀ ਕਾਂਗਰਸ ਨਾਲ ਤੁਸੀਂ ਸੀਟਾਂ ਸ਼ੇਅਰ ਕਰ ਰਹੇ ਹੋ, ਫਿਰ ਉਹੀ ਕਾਂਗਰਸ ਦੇ ਨਾਲ ਬੈਠ ਕੇ ਤੁਸੀਂ ਉਹਨਾਂ ਦੀਆਂ ਤਾਰੀਫਾਂ ਕਰ ਰਹੇ ਹੋ ਕਿ ਅਸੀਂ ਸਾਨੂੰ ਆਹ ਪਾਰਟੀਆਂ ਮਿਲ ਕੇ ਜਿਹੜੀਆਂ ਨੇ ਭਾਰਤ ਨੂੰ ਬਚਾ ਸਕਦੀਆਂ ਨੇ, ਦੇਸ਼ ਨੂੰ ਬਚਾ ਸਕਦੀਆਂ ਨੇ। ਫਿਰ ਇਹੀ ਪਾਰਟੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਆ ਕੇ ਇੱਕ ਦੂਸਰੇ ਨਾਲ ਇੱਟ ਕੁੱਤੇ ਦਾ ਬੈਰੀ ਬਣ ਜਾਂਦੀਆਂ ਨੇ।
ਹੂੰ ਇੱਕ ਕੁੱਤੇ ਦਾ ਵੈਰ ਬਣ।
ਸੋ ਲੋਕ ਕਨਫਿਊਜ਼ ਹੋ ਰਹੇ ਨੇ, ਇੱਧਰ ਸਾਰੇ ਅਦਾਰੇ ਕਨਫਿਊਜ਼ ਹੋ ਰਹੇ ਨੇ ਕਿ ਚੱਲ ਕੀ ਰਿਹਾ ਆ। ਸੋ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ ਉੱਥੇ ਹੋਰ ਸਾਰੇ ਮੁੱਦਿਆਂ ਦੇ ਉੱਤੇ ਵਿਚਾਰ ਵਟਾਂਦਰੇ ਕੀਤੇ ਜਾਂਦੇ ਨੇ ਕਿ ਕਿੰਨੇ ਲੱਖ ਦਾ ਸ਼ਾਲ ਲਿਆ ਗਿਆ ਆ, ਕਿੰਨੇ ਲੱਖ ਦੀ ਜੁੱਤੀ ਪਾਈ ਗਈ ਆ।
ਹੂੰ ਬਿਲਕੁਲ।
ਸੋ ਇੱਧਰੋਂ ਇਹ ਕਹਿ ਦਿੰਦੇ ਆ ਕਿ ਜੀ ਇੰਨੇ ਲੱਖ ਦਾ ਤਾਂ ਇਹਨਾਂ ਨੇ ਸ਼ਾਲ ਲਿਆ, ਉਹ ਕਹਿ ਦਿੰਦੇ ਜੀ ਮੁੱਖ ਮੰਤਰੀ ਸਾਹਿਬ ਕੋਲ ਇੰਨੇ ਹਜ਼ਾਰ ਦਾ ਪੈਨ ਹੈ, ਇੰਨੇ ਹਜ਼ਾਰ ਦੀ ਜੁੱਤੀ ਦਾ ਇਹ ਪਾ ਕੇ ਘੁੰਮਦੇ ਨੇ।
ਹੂੰ
ਸੋ ਉਹ ਤੁਹਾਡੇ ਹਜ਼ਾਰਾਂ ਦੇ ਨਾਲ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ। ਬੀਬੀਆਂ ਤਾਂ ਹਜ਼ਾਰ ਹਜ਼ਾਰ ਰੁਪਈਆ ਉਡੀਕਦੀਆਂ ਕਿ ਭਾਈ ਦਿੱਲੀ 'ਚ ਆ ਗਿਆ, ਪੰਜਾਬ 'ਚ ਵੀ ਲੈ ਆਓ।
ਬਿਲਕੁਲ।
ਤੇ ਉੱਧਰਲੇ ਪਾਸੇ ਜਿਹੜੇ ਨੌਜਵਾਨ ਨੇ ਉਹ ਇਹ ਦੇਖ ਰਹੇ ਨੇ ਕਿ ਸਾਨੂੰ ਰੋਜ਼ਗਾਰ ਮਿਲੇ, ਸਾਨੂੰ ਨਾ ਬਾਹਰ ਨਾ ਜਾਣਾ ਪਵੇ।
ਹੂੰ
ਤੇ ਉੱਥੇ ਜਿਹੜੇ ਹੋਰ ਅਦਾਰੇ ਨੇ ਉਹ ਹੋਰ ਚੀਜ਼ਾਂ ਨੂੰ ਉਡੀਕ ਰਹੇ ਨੇ। ਵਪਾਰੀ ਇਹ ਸੋਚ ਰਹੇ ਨੇ ਕਿ ਸਾਡੀਆਂ ਜਿਹੜੀਆਂ ਸਮੱਸਿਆਵਾਂ ਤੁਸੀਂ ਲਿਖ ਕੇ ਲੈ ਕੇ ਗਏ ਹੋ ਉਹਦਾ ਹੱਲ ਕਦੋਂ ਹੋਏਗਾ।
ਹੂੰ
ਸੋ ਇਹ ਸਭ ਚੀਜ਼ਾਂ ਚੱਲ ਰਹੀਆਂ ਨੇ ਤੇ ਉਸ ਤੋਂ ਬਾਅਦ ਹੁਣ ਦੇਖਦੇ ਹਾਂ ਕਿ ਕੀ ਬਣਦਾ। ਪਰ ਇਹ ਸੈਸ਼ਨ ਜਿਹੜਾ ਉਹ ਸੈਸ਼ਨ ਲੱਗ ਨਹੀਂ ਰਿਹਾ, ਉਹ ਸੈਸ਼ਨ ਬਿਗ ਬੌਸ ਜ਼ਿਆਦਾ ਲੱਗ ਰਿਹਾ।
ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਵਿਵੇਕ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਇਸੇ ਤਰੀਕੇ ਦੇ ਨਾਲ ਅਸੀਂ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕਰਦੇ ਹੁੰਦੇ ਹਾਂ। ਸਾਡਾ ਪ੍ਰੋਗਰਾਮ ਕਿਸ ਤਰੀਕੇ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਤੁਸੀਂ ਜਿਹੜੀ ਜਾਣਕਾਰੀ ਹੈ, ਆਪਣੀ ਫੀਡਬੈਕ ਹੈ, ਉਹ ਸਾਂਝੀ ਕਰ ਸਕਦੇ ਹੋ।
ਜੀ
ਤੁਸੀਂ ਜੁੜੇ ਸੀ Sky News Punjab ਦੇ ਨਾਲ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।